ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ ਆਸ ਕਰਦੇ ਹਾਂ। ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ। ਦੋ ਵਹਿੜਾਂ ਇੱਕ ਬਾਈ ਦੇ ਕੋਲ, ਦੋਵੇਂ ਚੰਗੇ ਸੀਮਨ ਦੀਆਂ ਦੱਸ ਰਿਹਾ ਏ ਤੇ ਘਰੇਲੂ ਫਾਰਮ ਦੇ ਵਿੱਚ ਵਹਿੜਾਂ ਏ। 35 35, 40 40 ਪਲੱਸ ਇਹਨਾਂ ਦੀ ਮਦਰ ਦਾ ਦੁੱਧ ਆ। ਸੈਕਸਡ ਸੀਮਨ ਦੀ ਦੱਸ ਰਿਹਾ ਜਿਹੜੀ ਸਾਹਮਣੇ ਤੁਸੀਂ ਵੇਖ ਰਹੇ ਹੋ। ਤੇ ਬਾਕੀ ਜਿਹੜੇ ਵੀ ਕਿਸੇ ਭੈਣ ਭਰਾ ਕੋਈ ਚਾਹਵਾਨ ਹੋਊਗਾ, ਇਹਨਾਂ ਦਾ ਐਡਰੈਸ ਜਿਹੜਾ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਫੋਨ ਨੰਬਰ ਦਿੱਤਾ ਹੋਊਗਾ। ਜਿਹੜੇ ਵੀ ਕਿਸੇ ਵੀਰ ਨੂੰ ਕੋਈ ਚਾਹੀਦੀ ਹੋਊਗੀ ਜੋੜਾ ਜਾਂ ਕੱਲੀ ਕੱਲੀ, ਫੋਨ ਤੇ ਜਿਹੜਾ ਇਹਨਾਂ ਦਾ ਕੋਈ ਰੇਟ ਹੋ ਜਾਊਗਾ। ਬਾਕੀ ਸਾਂਭੀਆਂ ਪੂਰੀਆਂ, ਠੀਕ ਆ ਜੀ। ਖਰਚ ਪੱਠੇ ਦੇ ਨਾਲ ਹੀ ਤੁਹਾਨੂੰ ਪਤਾ ਜਿਹੜੀ ਅੱਜ ਕੱਲ੍ਹ ਕੋਈ ਵੀ ਚੀਜ਼ ਹੈ ਜਾਂ ਕੱਟੀ ਵੱਛੀ ਕੋਈ ਪੂਰੇ ਖਰਚ ਪੱਠੇ ਦੇ ਨਾਲ ਸਾਂਭੀਆਂ ਜਾਂਦੀਆਂ। 2-2 ਸਾਲ ਇਹਨਾਂ ਦੀ ਉਮਰ ਹੋ ਗਈ ਆ ਤੇ ਮੂੰਹ ਤੋਂ ਖੀਰੀਆਂ ਦੱਸਦੇ ਪਏ ਆ। ਤੇ ਬਾਕੀ ਜਿਹੜਾ ਵੀ ਕਿਸੇ ਨੇ ਕੋਈ ਵੀ ਵਹਿੜ ਪਸੰਦ ਹੋਵੇ, ਉਹ ਆਪਣੀ ਖਰੀਦਦਾਰੀ ਕਰਨਾ ਚਾਹੁੰਦਾ ਹੋਵੇ, ਫੋਨ ਨੰਬਰ ਦਿੱਤਾ ਹੋਊਗਾ। ਫੋਨ ਤੇ ਜਿਹੜਾ ਇਹਨਾਂ ਦਾ ਕੋਈ ਭਾਅ ਭੱਤਾ ਮੁੱਲ ਤੁਸੀਂ ਪੁੱਛ ਸਕਦੇ ਜੀ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।